ਤੇ ਜੇ ਇਹਨੂੰ ਆਪਾਂ ਰੈਗੂਲਰਲੀ ਕਰੀਏ ਤੇ ਇਹਨਾਂ ਦਾ ਫਾਇਦਾ ਹੋ ਜਾਊਗਾ। ਹੁਣ ਬਾਹਲੀਆਂ ਗੱਲਾਂ ਤਾਂ ਕਰਨੀਆਂ ਨਹੀਂ, ਇੱਕ ਉਹ ਗੱਲ ਕਰਨੀ ਕਿ ਵੀ 1.5 ਲੱਖ ਅੱਗੇ ਨੂੰ ਛੱਡ ਦਿਓ, 3 ਦਿਨਾਂ 'ਚ ਸੁੱਕ।
ਦੇਖਿਓ ਭਾਈ, ਦੇਖਿਓ ਭਾਈ।
ਇੱਕ ਮਿੰਟ।
ਸਭ ਤੋਂ ਪਹਿਲਾਂ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਫਰੇਮ ਕਰ ਲਓ ਜੀ।
Wait sir, wait sir, frame ਕਰ ਲੈਣਾ। ਹਾਂਜੀ ਮੰਤਰੀ ਸਾਹਿਬ, ਅੱਜ ਹੜ੍ਹਾਂ ਦਾ ਮੁਆਇਨਾ ਕਰਨ ਪੁੱਜੇ ਹੋ, ਕਿਹੋ ਜਿਹੇ ਹਾਲਾਤ ਨੇ ਤੇ ਕੀ ਰਾਹਤ ਪ੍ਰਦਾਨ ਕਰਨ ਜਾ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਆਪ ਸਭ ਦਾ ਧੰਨਵਾਦ, ਔਰ ਮੈਂ ਰਾਣਾ ਗੁਰਜੀਤ ਜੀ ਸਾਡੇ ਐਮਐਲਏ ਸਾਹਿਬਾਨ ਵੀ ਨੇ, ਇਹਨਾਂ ਦਾ ਵੀ ਧੰਨਵਾਦ ਹੈ, ਪੁਰਾਣੇ ਲੀਡਰ ਨੇ।
ਦੇਖਿਓ ਭਾਜੀ, ਹੱਥ ਆ ਗਿਆ ਜੀ।
ਸੋ ਸ਼ੁਰੂ ਤੋਂ ਹੀ ਹਲਕੇ ਦੇ ਵਿੱਚ ਜੁੜਦੇ ਆ ਰਹੇ ਨੇ, ਲੋਕਾਂ ਦੀ ਸੇਵਾ
ਮਾੜਾ ਜਿਹਾ ਮੋਬਾਈਲ ਪਿੱਛੇ ਕਰ ਲੈ ਮੇਰਾ ਵੀਰ,
ਤੁਹਾਡਾ ਹੱਥ ਆਉਂਦਾ ਨਾ ਭਾਜੀ, ਮੈਂ ਤਦ ਕੀਤਾ।
ਕਰਦੇ ਆ ਰਹੇ ਨੇ। ਸੋ ਮੈਂ ਵੀ ਅੱਜ ਇੱਥੇ ਪਹੁੰਚ ਕੇ
ਕਰ ਲਾ ਪਿੱਛੇ ਤਾਂ ਨੂੰ ਕਰ ਲਾ।
ਪਿੱਛੇ ਕਰ ਲਓ ਨਾ ਫਿਰ ਤੁਸੀਂ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਆਦੇਸ਼ਾਂ ਅਨੁਸਾਰ ਸਾਰੇ ਮੰਤਰੀ ਸਾਹਿਬਾਨ ਅਲੱਗ-ਅਲੱਗ ਜਗ੍ਹਾ ਤੇ ਜਿੱਥੇ ਜਿੱਥੇ ਵੀ ਪਾਣੀ ਆਇਆ ਉੱਥੇ ਲਗਾਏ ਨੇ।
ਭਾਈ ਥੋੜਾ ਫੇਸ ਕਰਿਓ ਇੱਧਰ।
ਕੱਲ੍ਹ ਵਰਿੰਦਰ ਗੋਇਲ ਜੀ ਜੋ ਮਿਨਿਸਟਰ ਨੇ ਉਹ ਵੀ ਹੋ ਕੇ ਗਏ।
ਮਾੜੇ ਬਾਅਦ ਲੋਗੋ ਉੱਪਰ ਕਰੋ ਥੋੜਾ।
ਸੋ ਅੱਜ ਮੈਂ ਵੀ ਕਾਫੀ ਘਰਾਂ ਦੇ ਵਿੱਚ ਜਾ ਕੇ ਆਇਆ, ਸਰਪੰਚ ਸਾਹਿਬ ਨੂੰ ਖੁਦ ਮਿਲ ਕੇ ਆਇਆ।
ਥੱਲੇ ਕਰੀ ਲੋਗੋ ਚਾਹੀਦਾ ਚਾਹੀਦਾ ਥੱਲੇ।
ਉਹਨਾਂ ਨੇ ਦੱਸਿਆ ਕਿ ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਸਾਨੂੰ ਆਈਆਂ, ਸਭ ਤੋਂ ਪਹਿਲਾਂ ਸਾਡੀ ਗਿਰਦਾਵਰੀ ਕਰਾਈ ਜਾਵੇ।
ਪੀਟੀਸੀ ਆਈ ਜਾਂਦਾ, ਪੀਟੀਸੀ ਨੂੰ ਤਰੀਕੇ ਨਾਲ ਫੜ ਲਓ ਨਾ,
ਉਹਦੇ ਲਈ ਸਪੈਸ਼ਲ ਗਿਰਦਾਵਰੀ ਜਿਹੜੀ ਆ ਮੇਰੇ ਕੋਲ ਰੈਵਨਿਊ ਡਿਪਾਰਟਮੈਂਟ ਆ, ਉਹਦੇ ਲਈ ਅਸੀਂ ਪਹਿਲਾਂ ਹੀ ਡੀਸੀ ਸਾਹਿਬ ਨੂੰ ਹੁਕਮ ਦੇ ਦਿੱਤੇ ਕਿ ਇਹਨਾਂ ਦੀ ਸਪੈਸ਼ਲ ਗਿਰਦਾਵਰੀ ਕਰਕੇ ਜਿੰਨਾ ਵੀ ਬਣਦਾ ਮੁਆਵਜ਼ਾ ਸਾਰਿਆਂ ਨੂੰ ਦਿੱਤਾ ਜਾਵੇ।
ਆਪ ਹੀ ਫੜ ਲਓ ਪੀਟੀਸੀ ਨੂੰ।
ਰਾਣਾ ਗੁਰਜੀਤ ਜੀ ਨੇ ਕਿਹਾ ਥੋੜ੍ਹਾ ਵੱਧ ਦਿੱਤਾ ਜਾਵੇ, ਜ਼ਰੂਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਗੱਲ ਕਰਕੇ, ਕਿਉਂਕਿ ਅਸੀਂ ਇਹਨਾਂ ਲੋਕਾਂ ਦੀ ਸੇਵਾ ਵਾਸਤੇ ਜੇ ਅਸੀਂ ਇਹੋ ਜਿਹੇ ਹੜ੍ਹਾਂ ਦੇ ਵਿੱਚ ਘੁੰਮ ਰਹੇ ਹਾਂ। ਸੋ ਬਹੁਤ ਸਾਰੇ ਪਰਿਵਾਰਾਂ ਨੇ, ਸਰਪੰਚ ਸਾਹਿਬ ਨੇ ਖੁਦ ਵੀਡੀਓ ਵੀ ਹੋ ਗਈ ਮੁੰਡਿਆਂ ਕੋਲ, ਉਹਦੇ ਵਿੱਚ ਕਿਹਾ ਕਿ ਪਹਿਲੀ ਸਰਕਾਰ ਬਣੀ ਹੈ ਜਿਹੜੀ ਕਿ ਸਾਡੇ ਘਰਾਂ ਦੇ ਵਿੱਚ ਆਈ, ਇੰਨੇ ਪਾਣੀ ਦੇ ਵਿੱਚ ਆ ਕੇ ਸਾਡਾ ਹਾਲ ਪੁੱਛਿਆ, ਅਸੀਂ ਤੁਹਾਡਾ ਧੰਨਵਾਦੀ ਹਾਂ। ਸਾਡੇ ਇੱਥੋਂ ਤੱਕ ਸਾਡੇ ਡੰਗਰਾਂ ਨੂੰ ਵੀ ਚਾਰਾ ਜਿਹੜੀ ਹੈ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਆ ਰਿਹਾ। ਸੋ ਮੈਂ ਆਪਣੇ ਡਿਪਾਰਟਮੈਂਟ ਵੱਲੋਂ ਐਸਡੀਆਰਐਫ ਦੀ ਟੀਮ ਲਗਾਈ ਹੋਈ ਹੈ, 2 ਕਰੋੜ ਰੁਪਈਆ ਐਡਵਾਂਸ ਦੇ ਵਿੱਚ ਡੀਸੀ ਸਾਹਿਬ ਨੂੰ ਭੇਜਤਾ ਕਿ ਕਿਸੇ ਤਰ੍ਹਾਂ ਦੀ ਕੋਈ ਲੋੜ ਹੈ ਇੱਥੇ ਪੂਰੀ ਕਰੋ। ਬਾਕੀ ਜਿਹੜਾ ਤੁਸੀਂ ਬੰਨ੍ਹ ਵਾਲੀ ਗੱਲ ਕੀਤੀ ਆ, ਜ਼ਰੂਰ ਆਉਣ ਵਾਲੇ ਟਾਈਮ ਤੋਂ ਇਹੋ ਜਿਹਾ ਟਾਈਮ ਨਾ ਆਵੇ, ਪਰ ਆਉਣ ਵਾਲੇ ਅਗਲੇ ਜੇ ਰੱਬ ਨਾ ਕਰੇ ਜੇ ਇਹੋ ਜਿਹੇ ਕੋਈ ਹਾਲਾਤ ਆਉਂਦੇ, ਉਸ ਤੋਂ ਪਹਿਲਾਂ ਪਹਿਲਾਂ ਜਿਹੜਾ ਬੰਦੋਬਸਤ ਅਸੀਂ ਪੂਰਾ ਕਰਾਂਗੇ, ਕਿਉਂਕਿ ਅਸੀਂ ਲੋਕਾਂ ਦੇ ਦੁੱਖ ਦਰਦ ਦੇ ਵਿੱਚ ਖੜਨ ਵਾਲੀ ਸਰਕਾਰ ਹੈ। ਲੋਕਾਂ ਦੇ ਦੁੱਖ ਦਰਦ ਦੇ ਨਾਲ ਹੋ ਕੇ ਚਾਹੇ ਜਿਹੋ ਜਿਹੀ ਮਰਜ਼ੀ ਆਫਤ ਆਵੇ, ਵਿੱਚ ਨਾਲ ਰਹਿ ਕੇ ਅਸੀਂ ਉਹਨਾਂ ਦੇ ਨਾਲ ਹਰ ਵੇਲੇ ਖੜ੍ਹੇ ਹਾਂ। ਸੋ ਇਹੋ ਜਿਹੇ ਜਿਹੜੇ ਦੁੱਖ ਦੇ ਦੀ ਜਿਹੜੀ ਇਸ ਟਾਈਮ ਜਿਹੜੀ ਸਾਡੀ ਲੋੜ ਸੀਗੀ, ਸਭ ਤੋਂ ਵੱਧ ਉਹਨਾਂ ਦੇ ਜਾਨ ਮਾਲ ਦੀ ਰੱਖਿਆ ਕਰਨੀ ਹੈ, ਉਹਨਾਂ ਦੇ ਰਾਸ਼ਨ ਦਾ ਪ੍ਰਬੰਧ ਕਰਨਾ, ਉਹਨਾਂ ਦੇ ਡੰਗਰਾਂ ਦੇ ਚਾਰੇ ਦਾ ਪ੍ਰਬੰਧ ਕਰਨਾ। ਸੋ ਪੂਰਾ ਪ੍ਰਸ਼ਾਸਨ ਲਗਾਇਆ ਹੋਇਆ। ਕੱਲ੍ਹ ਸੁਰਿੰਦਰ ਗੋਇਲ ਜੀ ਵੀ ਹੋ ਕੇ ਗਏ, ਮੈਂ ਵੀ ਹੋ ਕੇ ਗਿਆ। ਸੋ ਬਹੁਤ ਮਾੜਾ ਟਾਈਮ ਜਿਹੜਾ ਪਿੱਛੋਂ ਜ਼ਿਆਦਾ ਬਰਸਾਤ ਦੇ ਕਾਰਨ ਹੋ ਰਿਹਾ। ਸੋ ਜਲਦੀ ਹੀ ਜਿਹੜੀ ਜਦੋਂ ਪਾਣੀ ਘਟਦਾ, ਡੀਸੈਲਟਿੰਗ ਦੀ ਜਿਹੜੀ ਪ੍ਰੋਬਲਮ ਹੈ ਉਹਦਾ ਵੀ ਹੱਲ ਕਰਾਵਾਂਗੇ, ਜਿਹੜੀ ਤਾਂ ਜੋ ਇਹ ਪਾਣੀ ਦੁਬਾਰਾ ਨਾ ਆਵੇ। ਸੋ ਪੂਰੇ ਧਿਆਨ ਦੇ ਵਿੱਚ ਰੱਖ ਕੇ, ਪੂਰੀ ਸਰਕਾਰ ਦੇ ਧਿਆਨ 'ਚ ਮੁੱਖ ਮੰਤਰੀ ਸਾਹਿਬ ਹਰ ਵੇਲੇ ਉਹਨਾਂ ਦਾ ਧਿਆਨ ਇਸੇ ਜਿਹੜੀ ਜਿਹੜੀ ਜਗ੍ਹਾ ਤੇ ਜਿਹੜੇ ਜਿਹੜੇ ਜ਼ਿਲ੍ਹਿਆਂ 'ਚ ਪਾਣੀ ਆਇਆ ਉੱਥੇ ਪੂਰਾ ਧਿਆਨ ਦਿੱਤਾ ਜਾ ਰਿਹਾ, ਉਹਦੀ ਮਦਦ ਵਾਸਤੇ ਹਰ ਚੀਜ਼ ਉਪਲਬਧ ਕੀਤੀ ਜਾ ਰਹੀ ਹੈ।
ਬੀਬੀ ਵਾਲਾ ਮਾੜਾ ਜਿਹਾ ਤਾਂ ਰੱਖਿਓ, ਮਾੜਾ ਜਿਹਾ ਤਾਂ।
ਸੋ ਅਸੀਂ ਤੇ ਨਿਮਾਣੇ ਆ, ਨਵੇਂ ਆ, ਪਰ ਸੇਵਾਦਾਰ ਸੇਵਾਦਾਰ ਬਣ ਕੇ ਇਹ ਸੇਵਾ ਕਰ ਰਹੇ ਆ ਤੇ ਲੋਕਾਂ ਨੂੰ ਜਿਹੜੀ ਇਹ ਸੇਵਾ ਮਨਜ਼ੂਰ ਵੀ ਹੋ ਰਹੀ ਹੈ। ਬੜੀ ਖੁਸ਼ੀ ਹੁੰਦੀ ਹੈ ਜਦੋਂ ਅੱਜ ਸਰਪੰਚ ਸਾਹਿਬ ਨੇ, ਸਾਡੀ ਭੈਣ ਹੈ ਸਰਪੰਚ, ਉਹ ਕਹਿ ਰਹੀ ਸੀ ਕਿ ਪਹਿਲਾ ਮੰਤਰੀ ਹੈ ਜਿਹੜੇ, ਪਹਿਲੀ ਸਰਕਾਰ ਦੇ ਮੰਤਰੀ ਜਿਹੜੇ ਸਾਡੇ ਘਰਾਂ ਦੇ ਵਿੱਚ ਆਏ। ਸੋ ਮੈਂ ਰਾਣਾ ਜੀ ਦਾ ਵੀ ਧੰਨਵਾਦੀ ਹਾਂ ਕਿ ਉਹ ਆਪ ਇੰਨੀ ਧੁੱਪ 'ਚ ਆ ਖੜੇ ਆ। ਮੈਂ ਦੱਸਿਆ ਕਿ ਪਿੰਡ ਵਾਸੀਆਂ ਨੇ ਰੰਗ ਕਾਲੇ ਹੋ ਗਏ ਜਿਹੜੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਆ। ਸੋ ਇਹੋ ਜਿਹੇ ਮੌਕੇ ਤੇ ਰਾਣਾ ਜੀ, ਆਪਾਂ ਸਰਕਾਰਾਂ ਦੇ ਨਾਲ ਸਾਰਿਆਂ ਨੂੰ ਹੀ ਸੇਵਾ ਨਿਭਾਉਣੀ ਚਾਹੀਦੀ ਹੈ, ਚਾਹੇ ਤੁਸੀਂ ਹੋ, ਚਾਹੇ ਸਾਡੇ ਕੋਈ ਸੰਤ ਸਮਾਗਮ ਦੇ ਜਥੇਦਾਰ ਨੇ, ਚਾਹੇ ਸਾਡੇ ਪਿੰਡਾਂ ਦੇ ਲੋਕ ਨੇ, ਕਿਉਂਕਿ ਪੰਜਾਬੀ ਸ਼ੁਰੂ ਤੋਂ ਹੀ ਬਾਬੇ ਨਾਨਕ ਨੇ ਜੋ ਲੰਗਰ ਚਲਾਇਆ, ਉਦੋਂ ਤੋਂ ਹੀ ਸੇਵਾਦਾਰ ਬਣ ਕੇ ਜਿਹੜੀ ਇਹ ਸੇਵਾ ਕਰਨੀ ਜਾਣਦੇ ਆ। ਵੱਡੇ ਵੱਡੇ ਬਾਹਰਲੇ ਮੁਲਕਾਂ ਤੱਕ ਜਾ ਕੇ ਇਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਸੇਵਾਵਾਂ ਨਿਭਾਈਆਂ ਤੇ ਇਹੋ ਜਿਹੇ ਆਪਣੇ ਪੰਜਾਬ ਦੇ ਵਿੱਚ ਜਿਹੜੀ ਆਫਤ ਆਈ ਹੈ ਤੇ ਨਾਲ ਹੋ ਕੇ, ਤਗੜੇ ਹੋ ਕੇ ਸੇਵਾ ਕਰਨਗੇ। ਸੋ ਮੈਂ ਅੱਜ ਰਾਣਾ ਜੀ ਦਾ ਵੀ ਧੰਨਵਾਦੀ ਹਾਂ, ਅਫਸਰ ਸਾਹਿਬਾਨਾਂ ਦਾ, ਪ੍ਰਸ਼ਾਸਨ ਦਾ, ਚਾਹਲ ਸਾਹਿਬ ਨਾਲ ਖੜੇ ਆ ਜਿਹੜੇ ਹਰ ਰੋਜ਼ ਇੱਥੇ ਖੜੇ ਆ। ਤੇ ਮੈਂ ਰਾਣਾ ਜੀ ਕਹੂੰਗਾ ਕਿ ਅਸੀਂ ਜਿੰਨੀ ਦੇਰ ਇਹ ਪਾਣੀ ਨਹੀਂ ਘਟਦਾ ਲੋਕਾਂ ਦੀ, ਮੈਂ ਖੁਦ ਇੱਥੇ ਪੂਰਾ ਆਪਣੀ ਰੇਖ ਦੇਖ ਦੇ ਵਿੱਚ ਰਹਿ ਕੇ ਅਫਸਰ ਸਾਹਿਬਾਨਾਂ ਦੇ ਨਾਲ ਇਹਨਾਂ ਲੋਕਾਂ ਦੀ ਮਦਦ ਲਈ ਹਰ ਵੇਲੇ।
ਕਿ ਅੱਜ ਤੱਕ
ਕੀ ਕਰਦੇ ਆ ਯਾਰ ਤੁਸੀਂ?
ਪਹਿਲੀ ਸਰਕਾਰ ਹੈ ਜਿਹੜੀ ਇੰਨੀ ਕੋਸ਼ਿਸ਼ ਕਰਕੇ ਸਾਰਾ ਕੁਝ ਕਰ ਰਹੀ ਹੈ। ਗਰਦੌਰੀਆਂ ਕਰਵਾ ਕੇ ਮੁਆਵਜ਼ਾ ਦਿੱਤਾ ਜਾਊਗਾ, ਡੀਸਿਲਟਿੰਗ ਹੋਊਗੀ, ਸਭ ਕੁਝ ਹੋਊਗਾ। ਲੋਕੀ ਇੰਨੀਆਂ ਸਰਕਾਰਾਂ ਰਹੀਆਂ ਪਿਛਲੀਆਂ, ਅਕਾਲੀ ਦਲ, ਕਾਂਗਰਸ ਦੀ, ਕੱਖ ਕੀਤਾ ਨਹੀਂ ਹੈ। ਉਹ ਉਹਨਾਂ ਕਰਕੇ ਆ ਲੋਕ ਧੱਕੇ ਖਾ ਰਹੇ ਨੇ ਸਾਰੇ, ਇਹਨਾਂ ਸਰਕਾਰਾਂ ਕਰਕੇ। ਚਲੋ ਸ਼ੁਕਰ ਹੈ ਅੱਜ ਰਾਣਾ ਸਾਹਿਬ ਨੇ ਕੀਤਾ ਤੇ ਕੁਝ ਨਹੀਂ ਅੱਗੇ ਪਿਛਲੀਆਂ ਸਰਕਾਰਾਂ 'ਚ, ਅੱਜ ਮੰਗ ਰੱਖ ਦਿੱਤੀ ਹੈ, ਅਸੀਂ ਕਰਕੇ ਦਿਖਾਵਾਂਗੇ।
ਰਾਣਾ ਗੁਰਜੀਤ ਨੇ ਦੋਸ਼ ਲਾਏ ਨੇ ਕਿ ਇਹ ਮੈਨ ਮੇਡ ਫਲੱਡ ਨੇ, ਮਿਸਮੈਨੇਜਮੈਂਟ ਦਾ ਨਤੀਜਾ ਇਸ ਨੂੰ ਕਰਾਰ ਦਿੱਤਾ ਹੈ।
ਇਹ ਕਿਹਨੇ ਕੀਤਾ ਹੈ? 3.5 ਸਾਲ 'ਚ ਤੇ ਹੋਇਆ ਨਹੀਂ ਹੈ, ਇਹ ਤਾਂ ਬਹੁਤ ਪੁਰਾਣਾ ਚੱਲਿਆ ਆ ਰਿਹਾ। ਅਸੀਂ ਮਸਲੇ ਦਾ ਹੱਲ ਕਰਾਂਗੇ, ਪਰ ਇਹ ਹੈ ਕਿ ਮੈਂ ਇਹ ਕਹਿਣਾ ਕਿ ਹਰ ਮਸਲੇ ਦਾ ਹੱਲ ਪੰਜਾਬ ਸਰਕਾਰ ਕਰ ਰਹੀ ਹੈ, aamaadmiparty ਦੀ ਸਰਕਾਰ ਕਰ ਰਹੀ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕਰ ਰਹੀ ਹੈ। ਮਸਲੇ ਤੇ ਪਿਛਲੀਆਂ ਸਰਕਾਰਾਂ ਨੇ ਖੜੇ ਕੀਤੇ ਨੇ। ਜੇ ਕਿਤੇ ਉਹ ਕੰਮ ਕਰਦੇ ਤੇ ਸਾਨੂੰ ਅੱਜ ਆ ਜਿਹੜੇ ਨੇ ਇੱਥੇ ਆ ਧੁੱਪਾਂ ਦੇ ਵਿੱਚ ਖੱਜਲ ਖੁਆਰ ਨਹੀਂ ਸੀ ਹੋਣਾ ਪੈਣਾ। ਇਸ ਕਰਕੇ ਮੈਂ ਰਾਣਾ ਸਾਹਿਬ ਦਾ ਬਹੁਤ ਧੰਨਵਾਦੀ ਹਾਂ। ਕਮ ਸੇ ਕਮ ਕੀਤਾ ਨਹੀਂ ਤੇ ਅੱਜ ਮੰਗਿਆ ਤੇ ਜ਼ਰੂਰ ਹੈ ਨਾ, ਤੇ ਅਸੀਂ ਪਹਿਲਾਂ ਹੀ ਆਲਰੇਡੀ ਕਰ ਚੁੱਕੇ ਹਾਂ।
2023 ਦੇ ਵਿੱਚ ਆਪਣੀ ਸਰਕਾਰ ਸੀ ਤੇ ਕਿਸਾਨ ਕਹਿ ਰਹੇ ਕਿ 2023 ਦੇ ਵਿੱਚ ਸਾਨੂੰ ਮੁਆਵਜ਼ਾ ਨਹੀਂ ਮਿਲਿਆ। ਇਸ ਤੇ ਤੁਸੀਂ ਕੀ ਕਹਿਣਾ?
ਐਤਕਾਂ ਸਾਰਿਆਂ ਨੂੰ ਦੇ ਰਹੇ ਆ, ਐਤਕਾਂ ਸਾਰਿਆਂ ਨੂੰ ਦੇ ਰਹੇ ਆ। ਹਾਂ, ਤੇ ਜਦੋਂ ਇੱਥੇ ਦੇਖੋ, ਮੈਂ ਇੱਥੇ ਕਹਿਣਾ ਚਾਹੁੰਦਾ ਵਾਂ, ਜਿਸ ਦਿਨ ਦੇ ਇੱਥੇ ਫਲੱਡ ਆਇਆ, ਸਾਡੀ ਟੀਮ ਸਾਰੀ ਇੱਥੇ 30-40 ਬੰਦੇ ਹਮੇਸ਼ਾ ਲੱਗੇ ਆ। ਆਰਡੀਐਫ ਦੀ, ਐਸਡੀਆਰਐਫ ਦੀ ਟੀਮ ਜਿਹੜੀ ਆ ਉਹ ਲੱਗੀ ਆ। ਘਰਾਂ 'ਚ ਜਾ ਕੇ ਪੁੱਛੋ, ਹਰ ਕੋਈ ਖੁਸ਼ ਹੈ, ਹਰ ਕੋਈ ਕਹਿੰਦਾ ਹੈ ਵੀ ਉਹ ਚਾਰ ਪੰਜ ਨੇ, ਮੈਨੂੰ ਪਤਾ ਉਹਨਾਂ ਦੀ ਕੋਈ ਗੱਲ ਨਹੀਂ, ਉਹ ਚਾਰ ਕੁ ਹੈਗੇ ਆ।
ਬੋਲਦੇ ਨਹੀਂ ਓਏ।
ਬੋਲੋ।
ਆ ਤੁਸੀਂ ਬੋਲੋ।
ਮੇਰੇ ਕੋਲੇ 24 ਕਿੱਲੇ ਪੈਲੀ ਮਾਲਕੀ ਆ, ਮੇਰੇ ਖਾਤੇ ਕਢਾ ਕੇ ਵੇਖ ਲਓ, ਜੇ 1 ਰੁਪਈਆ ਵੀ ਮੰਨ ਲਓ ਮੈਨੂੰ ਪਿਛਲੇ ਖਰਾਬਾ 23 ਵਾਲਾ ਵੀ ਆਇਆ ਹੋਵੇ ਤੇ।
ਮਰੀ ਹੈ। ਅਸੀਂ ਆਰਡਰ ਕਰ ਚੁੱਕੇ ਹਾਂ ਗਰਦੌਰੀ ਦਾ।
ਸਰ ਜੀ, ਜਿਹੜੀ ਮੈਂ 23 ਵਾਲੀ ਗੱਲ ਕਰ ਰਿਹਾ ਵਾਂ।
ਜੇ ਤੁਹਾਡੀ ਡਿਊਟੀ ਲੱਗੀ ਹੈ, ਇਹਨੂੰ ਡਿਸਟਰਬ ਕਰਨ ਲਈ ਤੇ ਕਰ ਦਿਓ, ਗੱਲ ਕਰਨ ਦਿਓ। ਅਸੀਂ ਉਹਨਾਂ ਦੀ ਗੱਲ ਕੀਤੀ ਹੈ। ਗੱਲ ਮੇਰੀ ਸੁਣ ਲਓ, ਜੇ ਜਿਗਰਾ ਹੈਗਾ ਕਿਸੇ ਤੇ, ਜੇ ਗੱਲ ਸੁਣੋ ਮੇਰੀ। ਮੈਨੂੰ ਪਤਾ ਹੈ ਵੀ ਵਿੱਚ ਡਿਸਟਰਬ ਕਰਨ ਲਈ ਵੀ ਬੰਦੇ ਜਿਹੜੇ ਨੇ ਉਹ ਹੈਗੇ ਨੇ। ਸੋ ਇਹ ਗੱਲ ਸੱਚ ਹੈ, ਇਹ ਕੋਈ ਸੱਚ ਹੈ ਕਿ ਇਹ ਪਹਿਲੀ ਸਰਕਾਰ ਹੈ ਜਿਨੇ ਆਣ ਕੇ ਆ ਸਾਰਾ ਕੁਝ ਡੀਸਿਲਟਿੰਗ ਦਾ, ਮੁਆਵਜ਼ੇ ਦਾ, ਤੇ ਆ ਘਰਾਂ ਦੇ ਵਿੱਚ ਜਾ ਕੇ ਪੁੱਛੋ, ਸਾਰਿਆਂ ਘਰਾਂ 'ਚ ਜਾ ਕੇ ਆ, ਸਾਰੇ ਲੋਕੀ ਖੁਸ਼ ਨੇ। ਕੋਈ ਦੋ ਚਾਰ ਨਹੀਂ ਖੁਸ਼ ਹੋ, ਮੈਨੂੰ ਪਤਾ ਹੈ। ਜਿਹੜੇ ਨਹੀਂ ਖੁਸ਼ ਕੋਈ ਗੱਲ ਨਹੀਂ ਹੈ, ਉਹਨਾਂ ਨੂੰ ਵੀ ਖੁਸ਼ ਕਰ ਦਿਆਂਗੇ।
ਚੀਮਾ ਸਾਹਿਬ, 11 ਤਰੀਕ ਨੂੰ ਜਾ ਕੇ ਤੁਸੀਂ ਹਰੀਕੇ ਹੈਡ ਤੋਂ ਦਰ ਚੁਕਾਈ, ਜੇਕਰ ਟਾਈਮ ਸਿਰ ਪਹਿਲਾਂ ਚੱਕੇ ਜਾਂਦੇ ਹੋ ਸਕਦਾ ਇਹ ਬੰਨ ਨਾ ਟੁੱਟਦਾ।
ਦੇਖੋ, ਮੈਂ ਇੰਨਾ ਸਮਝਦਾਰ ਨਹੀਂ ਆ ਕਿ ਮੈਂ ਇਹ ਦੇਖਾਂ ਇਹ ਸਾਰੀ।